ਟਾਈਮ ਹੋਇਆ ਜੀ 3:15 ਦਾ ਤੇ ਪੂਰੇ ਬੱਦਲ ਹੋਏ ਪਏ ਨੇ ਔਰ ਰਾਤ ਨੂੰ ਬਾਰਿਸ਼ ਦੱਸੀ ਆ ਤੇ ਆਪਾਂ ਵੀ ਵੈਦਰ ਸੋਹਣਾ ਵੇਖ ਕੇ ਤੇ ਬਾਹਰ ਆ ਗਏ ਆ। ਕੰਮ ਕਾਰ ਅਜੇ ਰਹਿੰਦੇ ਨੇ, ਪਰ ਇੰਨਾ ਸੋਹਣਾ ਬੱਦਲ, ਮਤਲਬ ਬੜੇ ਚਿਰ ਬਾਅਦ ਇਦਾਂ ਦੇ ਬੱਦਲ ਵੇਖਣ ਨੂੰ ਮਿਲਦੇ ਪਏ ਆ, ਬਹੁਤ ਦੇਰ ਬਾਅਦ। ਇਹ ਬੈਨੀਫਿਟ ਆ ਕਿ ਜਦੋਂ ਗਰਮੀ ਹੋ ਜਾਂਦੀ ਉਦੋਂ ਮੀਂਹ ਪੈ ਜਾਂਦੇ ਤੇ ਠੰਡਾ ਹੋ ਜਾਂਦਾ ਮੌਸਮ। That is good. ਤੇ ਫਲਾਵਰ ਮੇਰੇ ਲੱਗੇ ਹੋਏ ਨੇ ਬਾਹਰ, ਸਫਾਈ ਕਰਨ ਵਾਲੀ ਹੋਈ ਬਾਹਰ ਵੈਸੇ, ਗਰਮੀ ਕਰਕੇ ਨਿਕਲੀ ਦਾ ਨਹੀਂ ਆ। ਇੱਥੋਂ ਥੋੜ੍ਹਾ ਮਾਹੌਲ ਚਾਲ ਠੀਕ ਕੀਤਾ ਸੀ ਬਾਹਰ ਦਾ, ਫੇਰ ਉਹੀ ਹਾਲ ਹੋ ਗਿਆ। ਮਤਲਬ ਜਦੋਂ ਬਾਰਿਸ਼ ਹੁੰਦੀ ਆ ਜਾਂ ਕੋਈ ਆਪਾਂ ਵਿਹੜਾ ਵੂਹੜਾ ਸਾਫ਼ ਕਰਦੇ ਆ ਤੇ ਫੇਰ ਉਹੀ ਹਾਲ ਹੋ ਜਾਂਦਾ। ਘਿਓ ਬਣਾਉਣ ਲੱਗੇ ਆ, ਘਿਓ ਬਣਨ ਵਾਲਾ, ਬਹੁਤ ਜ਼ਿਆਦਾ ਮਲਾਈ ਇਕੱਠੀ ਹੋਈ ਪਈ ਹੈ, ਸਾਂਭ ਕੇ ਰੱਖੀ ਹੈ, ਇੰਨੇ ਦਿਨਾਂ ਦੀ ਵੇਸਟ ਨਾ ਹੋ ਜੇ। ਬਸ ਵੈਦਰ ਥੋੜ੍ਹਾ ਵਧੀਆ ਲੱਗਾ ਸੀ ਤੇ ਬਾਹਰ ਆ ਕੇ। ਸਮਾਨ ਆਪਣਾ ਤਿਆਰ ਆ। ਆਹ ਆਪਾਂ ਹਥਿਆਰ ਇਹਦੇ ਲਈ ਲਿਆਂਦਾ ਵਾ ਦੇਸੀ, ਪੀੜ੍ਹੀ ਵੀ ਲਿਆਂਦੀ ਆ। Let's start game. Very hard. 5 minute ਦੇ ਲਾਉਣੇ ਸਿਰਫ ਮੈਂ, ਉਸ ਤੋਂ ਬਾਅਦ ਫੇਰ ਤੁਸੀਂ ਪ੍ਰੋਸੈਸ ਸਟਾਰਟ ਕਰਿਓ। ਫੋਨ ਆ ਗਿਆ ਤੁਹਾਨੂੰ, ਫੋਨ ਆ ਗਿਆ ਤੁਹਾਨੂੰ।
ਕੋਈ ਗੱਲ ਨਹੀਂ, ਆ ਗਿਆ।
ਹਾਂਜੀ, ਘੁਮਾਓ, ਘੁਮਾਓ। ਕਿੱਦਾਂ ਦਾ ਫੀਲ ਹੋ ਰਿਹਾ? ودھیا۔
ਬਹੁਤ ਵਧੀਆ ਹੋ ਰਿਹਾ।
ਅਜੇ ਇਹ ਗੇਮ ਸਟਾਰਟ ਹੋਈ ਆ, ਅਜੇ ਨਹੀਂ ਇਹਤੇ ਇੰਨਾ ਜ਼ੋਰ ਤੁਹਾਡਾ ਲੱਗਣਾ। ਜਦੋਂ ਇਹਨੇ ਮਤਲਬ ਮੱਖਣ ਬਣਨਾ ਸ਼ੁਰੂ ਹੋਣਾ ਵਾ ਨਾ, ਉਦੋਂ ਇਹ ਲੱਸੀ ਜਦੋਂ ਅਲੱਗ ਹੋ ਜਾਂਦੀ ਆ, ਉਦੋਂ ਮਤਲਬ ਮੱਖਣ ਸਟਾਰਟ ਹੋ ਜਾਂਦਾ ਬਣਨਾ। Then ਉਦੋਂ ਇੱਕਦਮ ਹੀ ਨਾ ਇਹ ਇੱਕ ਪਤਾ ਨਹੀਂ ਕਿੱਦਾਂ ਦਾ ਹੋ ਜਾਂਦਾ ਇਹ, ਮੈਨੂੰ ਖੁਦ ਸਮਝ ਨਹੀਂ ਆਉਂਦੀ। ਤੇ ਜਗਬੀਰ ਸਿੱਧੂ ਅਜੇ ਜ਼ੋਰ ਲਾਉਣਗੇ ਜਦੋਂ, ਉਦੋਂ ਮੂੰਹ ਚੈੱਕ ਕਰਿਓ, ਮੂੰਹ। ਹਾਂਜੀ, ਚੈੱਕ ਕਰੋ, ਐਕਸਪ੍ਰੈਸ਼ਨਸ ਇਹਨਾਂ ਦੇ ਚੈੱਕ ਕਰਿਓ ਜਰਾ। ਵੈਸੇ ਮੈਂ ਮਤਲਬ ਆਪਣੀ ਹੈਲਪ ਕਰ ਦਿੱਤੀ ਆ, ਇਹੋ ਜਿਹੀ ਕੋਈ ਗੱਲ ਨਹੀਂ ਕਿ ਮੈਂ ਆਪਣੇ ਬੰਦੇ ਕੋਲ ਕੰਮ ਕਰਾ ਰਹੀ ਹਾਂ। ਇਹ ਸਾਰੀ ਦਿਹਾੜੀ ਰਹਿੰਦੇ ਫ੍ਰੀ। ਕਿਉਂ ਸਾਹ ਕਿਉਂ ਲੈਂਦੇ ਪਏ ਤੁਸੀਂ? ਫ੍ਰੀ ਰਹਿੰਦੇ ਜੇ ਨਾ, ਬੋਲੋ। ਮੈਂ ਬਿਲਕੁਲ ਜ਼ੋਰ, ਮੈਂ ਤੁਹਾਨੂੰ ਕੋਈ ਕੰਪੈਲ ਤੇ ਨਹੀਂ ਕਰਦੀ ਪਈ ਇਹ ਕਹਿਣ ਵਿੱਚ। ਤੁਸੀਂ ਬਿਲਕੁਲ ਮੇਰੇ ਹੁਕਮ ਦੇ ਅੰਦਰ ਨਹੀਂ ਨਾ ਚੱਲਦੇ?
ਨਾ, ਨਾ।
ਤੁਸੀਂ ਘੁਮਾਓ, ਨਹੀਂ ਤੇ ਮੈਂ ਬਾਹਰ ਦਾ ਵਿਊ ਵਿਖਾ ਦਾਂ। ਸ਼ਾਮ ਦੇ 7:30 ਮੈਨੂੰ ਲੱਗਦਾ ਹੋਏ ਆ। ਤੇ ਸਬਜ਼ੀ ਰੈਡੀ ਆ, ਖਾਣਾ ਰੈਡੀ, ਸਭ ਕੁਝ। ਤੇ ਆਹ ਥੋੜ੍ਹਾ ਜਿਹਾ ਮੈਂ ਕਿਹਾ ਪ੍ਰੋਸੈਸ ਮੇਰੇ ਨਾਲ ਕਰਾ ਦਿਓ। ਕਮੈਂਟ ਸਾਰੇ ਜ਼ਰੂਰ ਕਰਿਓ ਕਿ ਤੁਹਾਨੂੰ ਜਗਬੀਰ ਸਿੱਧੂ ਕੰਮ ਕਰਦੇ ਵੇਖ ਕੇ ਕਿੱਦਾਂ ਦਾ ਲੱਗਾ, ਕਿ ਮੈਂ ਇਹਨਾਂ ਨੂੰ ਕੰਟਰੋਲ ਕੀਤਾ ਹੋਇਆ। ਚਲੋ, ਮੈਂ ਹੁਣ ਥੋੜ੍ਹੀ ਜਿਹੀ ਇਹਦੀ ਹੈਲਪ ਕਰਦਾਂ ਤੇ ਫੇਰ ਮੈਂ ਅੱਗੇ ਵੀਡੀਓ ਕੰਟੀਨਿਊ ਕਰਦੀ ਹਾਂ। ਔਰ ਇੱਥੇ ਮੈਦਾਨ ਵਿੱਚ ਬਿਲਕੁਲ ਨਵੇਂ ਪਲੇਅਰ ਫੇਰ ਆ ਚੁੱਕੇ ਨੇ।
ਜਗਬੀਰ ਸਿੱਧੂ, ਇਨਕਲਾਬ ਜਿੰਦਾਬਾਦ। ਜਗਬੀਰ ਸਿੱਧੂ।
ਇਹ ਅੱਜ ਟਾਈਟ ਹੀ ਨਹੀਂ ਹੋਣ ਡਿਆ।
ਇਹ ਬਣ ਜੂਗਾ ਅੱਜ? ਬਣੇਗਾ?
ਮੁਸ਼ਕਲ ਹੈ।
ਕੱਲ੍ਹ ਤੇ ਪਾ ਦਈਏ ਆਪਾਂ ਨਾ ਇਹਨੂੰ ਪ੍ਰੋਗਰਾਮ ਨੂੰ, ਆਪਾਂ ਰੋਟੀ ਖਾਈਏ ਹੁਣ। ਜਗਬੀਰ ਸਿੱਧੂ, ਟਾਈਮ ਕਾਫੀ ਹੋ ਗਿਆ, ਟਾਈਮ ਵੇਖਦੀ ਮੈਂ ਫੋਨ ਵਿੱਚ ਦੂਜੇ 'ਚ। ਜਗਬੀਰ ਸਿੱਧੂ, 7:30 ਹੋ ਗਏ ਆ। ਰਹਿਣ ਦੋ ਫਿਰ, ਹਿੰਮਤ ਹਾਰ ਗਏ ਤੁਸੀਂ। ਉਹ ਪਿੱਛੇ ਮੇਰਾ ਘੜਾ ਪਿਆ ਜਿਸ 'ਚ ਮੈਂ ਪਾਣੀ ਪੀਨੀ ਆ। ਜੀ ਤੁਸੀਂ ਮੈਦਾਨ ਛੱਡ ਦਿੱਤਾ, ਡਨ ਹੋ ਗਏ ਹੋ? ਚਲੋ, ਇਨਕਲਾਬ ਜਿੰਦਾਬਾਦ। Thank you so much. ਅਰੇ ਮੈਦਾਨ ਵਿੱਚ ਇੱਕ ਹੋਰ ਅਸੀਂ ਖਿਲਾੜੀ ਲਿਆਂਦਾ ਹੁਣ, ਮੰਮੀ। ਮੰਮੀ ਨੂੰ ਹੁਣ ਅਸੀਂ ਕਿਹਾ ਕਿ ਤੁਸੀਂ ਬੈਠੇ ਬੈਠੇ ਇਹਨੂੰ ਘੁਮਾਓ। ਉਮੀਦ ਹੈਗੀ ਆ ਬਣਨ ਦੀ, ਵੈਸੇ ਕਹਿੰਦੇ ਬਣ ਜੂ। ਬਣ ਜਾਣਾ। ਕਿੰਨਾ ਕੁ ਟਾਈਮ ਲੱਗ ਸਕਦਾ? ਢੇਲਾ, ਉਹ ਢੇਲਾ ਬਣਾਉਣ ਤੇ ਆਪ ਢੇਲੇ ਬਣ ਜੀਦਾ ਪਰ। ਤੇ ਮੈਂ ਲਾਵਾਂ ਹੁਣ ਫੁਲਕੇ ਓਨੀ ਦੇਰ, ਤੁਸੀਂ ਜੇ ਲੱਗਦਾ ਟਾਈਮ ਤੇ ਲਾ ਲਓ ਥੋੜ੍ਹੀ ਦੇਰ।
1.5 ਕਿਲੋ ਘਿਓ ਨਿਕਲ ਆਉਣਾ ਇਹ ਚੋਂ।
ਵੈਰੀ ਗੁੱਡ, ਵੈਰੀ ਗੁੱਡ। ਠੀਕ ਹੈ, ਚਲੋ ਮੈਂ ਫੁਲਕੇ ਬਣਾ ਲਾਂ ਕਿਚਨ ਵਿੱਚ। ਤੇ ਮੇਰਾ ਇੱਥੇ ਮੈਨੂੰ ਇਹ ਪ੍ਰੋਗਰਾਮ ਬੁਲਾ ਰਿਹਾ ਹੈ ਤੇ ਫੁਲਕੇ ਬਣਾ ਕੇ ਮੈਂ ਹੁਣ ਫੁਲਕੇ ਦਵਾਂ ਮੰਮੀ ਹੋਰਾਂ ਨੂੰ। ਉਹ ਲੱਗੇ ਹੋਏ ਅੰਦਰ, ਉਹਨਾਂ ਨੂੰ ਕਿਹਾ ਕਿ ਜਿੰਨਾ ਕੁ ਬਣੂਗਾ ਓਨਾ ਕੁ ਬਣਾ ਲਿਓ। ਤੇ ਠੀਕ ਹੈ, ਮਿਲਦੇ ਨੈਕਸਟ ਵਲੌਗ ਵਿੱਚ। Thank you so much for watching. Good night. ਇੱਧਰ ਖਿਡਾਰੀ ਮੈਦਾਨ ਵਿੱਚ ਅਜੇ ਵੀ ਡਟੇ ਹੋਏ ਆ। ਤੁਸੀਂ ਹੁਣ ਛੱਡੋ ਇਹ ਗੇਮ, ਤੁਸੀਂ ਫੁਲਕਾ ਖਾਓ।
ਨਹੀਂ, ਇਹ ਫਿਰ ਮੈਂ ਕਰਨੀ ਖਾ ਕੇ।
ਹਾਂ, ਕੋਈ ਗੱਲ ਨਹੀਂ, ਠੀਕ ਹੈ, ਪਹਿਲਾਂ ਫੁਲਕਾ ਖਾਓ। ਇੱਥੋਂ ਪਤਾ ਲੱਗਦਾ ਜੱਟ ਦੀ ਚੜ੍ਹਾਈ ਹੈ, ਪੁਰਾਣੇ ਬਜ਼ੁਰਗ ਸਾਡੇ ਨਾਲੋਂ ਜ਼ਿਆਦਾ ਸਟਰੋਂਗ ਨੇ। ਚਲੋ, ਓਕੇ, ਬਾਏ, ਗੁੱਡ ਨਾਈਟ। ਹੁਣ ਮੈਨੂੰ ਇੱਕ ਹੱਥ ਨਾਲ ਫੁਲਕਾ ਪਾਉਣਾ ਪਿਆ ਹੈ। ਮਿਲਦੇ ਹਾਂ ਕੱਲ੍ਹ।